ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਾਰੇ ਗਊ ਭਗਤਾਂ ਨੂੰ ਜੈ ਮਾਤਾ ਦੀ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਜਿਹੜੇ ਮੇਲੀ ਗੇਟ ਵਿੱਚ ਗਊਸ਼ਾਲਾ ਵਿੱਚ ਗਊ ਹੱਤਿਆ ਹੋਈ ਹੈ, ਉਸ ਦਾ ਸਾਨੂੰ ਬਹੁਤ ਦੁੱਖ ਹੈ, ਪਰ ਇਹ ਹੋਣਾ ਨਹੀਂ ਸੀ ਚਾਹੀਦਾ। ਜਿਸ ਨੇ ਵੀ ਇਹ ਹੱਤਿਆ ਕੀਤੀ ਹੈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਦੋਸ਼ੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਬੜੇ ਦੁੱਖ ਦੇ ਨਾਲ ਪ੍ਰਗਟ ਕਰ ਰਹੇ ਹਾਂ, ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਦੇਖੋ ਕਿੱਦਾਂ ਦੇ ਲੋਕ ਹੈ ਦੁਨੀਆ ਵਿੱਚ, ਸਾਰੇ ਗਊ ਮਾਤਾ ਦੀ ਪੂਜਾ ਕਰਦੇ ਆ, ਇਹਨਾਂ ਨੇ ਕਿੱਦਾਂ ਕਿਸ ਦਿਲ ਨਾਲ ਗਊ ਹੱਤਿਆ ਕੀਤੀ ਆ। ਸਾਰੇ ਭਗਤਾਂ ਨੂੰ ਜੈ ਮਾਤਾ ਦੀ।
ਜੈ ਮਾਤਾ ਦੀ। ਸਾਨੂੰ ਭਾਰੀ ਦੁੱਖ ਪ੍ਰਗਟ ਹੈ ਕਿ ਗਊ ਮਾਤਾ ਦੀ ਹੱਤਿਆ ਕੀਤੀ ਗਈ ਹੈ। ਜਿਹੜੇ ਦੋਸ਼ੀਆਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਪਕੜ ਕੇ ਸਜ਼ਾ ਦੇਣੀ ਚਾਹੀਦੀ ਹੈ, ਕਹਾ ਕਿ ਅੱਗੋਂ ਤੋਂ ਇਹ ਕੰਮ ਕਦੀ ਨਾ ਹੋਵੇ। ਜੈ ਮਾਤਾ ਦੀ।
ਮਾਤਾ ਦੀ। ਅਸੀਂ ਦੇਵਾ ਜੀ ਦੇ ਮੰਦਿਰ ਗ੍ਰੀਨ ਲੈਂਡ ਕਲੋਨੀ ਹਦੀਆਬਾਦ ਤੋਂ ਬੋਲ ਰਹੇ ਹਾਂ ਤੇ ਸਾਨੂੰ ਬੜਾ ਦੁੱਖ ਹੋਇਆ ਕਿ ਗਊ ਮਾਤਾ ਦੀ ਜਿਨ੍ਹਾਂ ਲੋਕਾਂ ਨੇ ਹੱਤਿਆ ਕੀਤੀ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦੇਣੀ ਚਾਹੀਦੀ ਹੈ ਔਰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੈ ਮਾਤਾ ਦੀ।
ਸਾਡੀਆਂ ਸੰਗਤਾਂ ਵੀ ਬੜਾ ਸ਼ੋਕ ਪ੍ਰਗਟ ਕਰਦੀਆਂ ਪਈਆਂ। ਇਹ ਆਪਣਾ ਆਪਣਾ ਵਿਚਾਰ ਤੁਹਾਡੇ ਅੱਗੇ ਰੱਖਣਗੇ। ਸਿਆਪਤ ਰਾਮਚੰਦਰ ਮਹਾਰਾਜ ਕੀ ਜੈ, ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ।